ਕਰਮੀ ਜੀ ਸਿੰਘ ਜੀ ਕਰਮੀ ਜੀ ਅਧਿਪਰੇਸ ਕਾਨਫਰੰਸ ਕਰ ਰਹੇ ਹਾਂ ਕਿ ਮਸਲਾ ਕੀ ਕਰਵਾ ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਦਾ ਧੰਨਵਾਦ ਕਰਦਾ ਇੱਥੇ ਸਾਡੇ ਪਹੁੰਚਣ ਤੇ ਜੀ ਆਇਆਂ ਆਖਦਾ ਮਸਲਾ ਤਾਂ ਜੀ ਇੱਥੇ ਨਾ ਪਹਿਲਾਂ ਜੋ ਬੈਂਕ ਦੇ ਵਿੱਚ ਮੈਨੇਜਰ ਤੇ ਉਹ ਇੱਕੋ ਹੀ ਸੀਟ ਤੇ ਕੋਈ 25 ਸਾਲ ਦਾ ਕੋਈ 26 ਸਾਲ ਦਾ ਕੋਈ 29 ਸਾਲ ਸਾਰੀ ਸਰਵਿਸ ਇੱਕ ਸੀਟ ਤੇ ਉਹ ਚੱਲ ਰਿਹਾ ਸੀ ਸਾਡਾ ਜਿਹੜਾ ਬੋਰਡ ਬਣਿਆ ਹੈ 19 ਸਾਲਾਂ ਮਗਰੋਂ ਬਣਿਆਗਾ ਪਹਿਲਾਂ ਇਹ ਤਾਂ 19 ਸਾਲ ਬੋਰਡ ਨਹੀਂ ਬਣਿਆ ਹੈਗਾ ਜਦੋਂ ਬੋਰਡ ਬਣਦੇ ਮਗਰੋਂ ਪਿਛਲੀ 7 ਤਰੀਕ ਨੂੰ ਮੈਂ ਚੇਅਰਮੈਨ ਬਣਿਆਗਾ ਤੇ ਉਹ اسی ਬੋਰਡ ਦੇ ਵਿੱਚ ਏਜੰਡਾ ਲਿਆਂਦਾ ਵੀ ਜਿਹੜੇ 5 ਸਾਲ ਦੇ ਇੱਕ ਸੀਟ ਤੇ ਬੈਠੇ ਨੇ ਉਹ ਏਜੰਡੇ ਏਜੰਡੇ 'ਚ ਲਿਆ ਕੇ ਪਾਸ ਕੀਤਾ ਵੀ ਉਹਨਾਂ ਦੇ ਸਾਰਿਆਂ ਦੇ ਬਦਲੀਆਂ ਕੀਤੇ ਜਾਣ 3 ਸਾਲਾ ਕੀਤਾ 5 5 ਸਾਲ ਦਾ ਪਹਿਲਾਂ ਅਸੀਂ ਬਦਲੀਆਂ ਕੀਤੀਆਂ ਨੇ ਉਹ ਬਦਲੀਆਂ ਦੇ ਵਿੱਚ ਜਿਹੜੇ ਸੀ ਇਹ ਬਦਲੇ ਜਿਹੜੇ ਬੈਠੇ ਤੇ ਉਹਨਾਂ ਦੀਆਂ ਸੀਟਾਂ ਤੇ ਉੱਥੇ ਨਵੇਂ ਮੈਨੇਜਰ ਜਾ ਕੇ ਦੂਜੇ ਲੱਗੇ ਉਹ ਇਹ ਜਾ ਕੇ ਇਸ ਬ੍ਰਾਂਚ ਦੇ ਵਿੱਚ 27 ਸਾਲ ਦੀ ਸਰਵਿਸ ਕੀਤੀ ਇਹਦੀ ਇਹ ਜਾ ਕੇ ਉਹ ਜਾ ਕੇ ਮੈਨੇਜਰ ਨੇ ਜਾ ਕੇ ਚੈੱਕ ਕੀਤਾ ਪਹਿਲੀ ਸਟਾਰਟਿੰਗ ਦੇ ਵਿੱਚ ਹੀ ਉਹਨੂੰ ਉੱਥੇ ਪਹਿਲੀ ਅੰਤਾਈਆਂ ਆਈਆਂ ਉਹਦੇ ਵਿੱਚ ਕਪੜੇ ਦੀਆਂ ਉਹਨਾਂ ਨੇ ਮੈਨੂੰ ਵੀ ਫੋਨ ਕੀਤਾ ਐਮ.ਡੀ. ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਵੀ ਇਹ ਤਾਂ ਹੀ ਇੱਥੇ ਕਿੱਥੇ ਦੀ ਗੱਲ ਕਰਦੇ ਹੋ ਤੁਸੀਂ ਇਹ ਚੀਮਾ ਹੈ ਚੀਮਾ ਬਰਾੰਡ ਦੇ ਵਿੱਚ ਨਵੇਂ ਮੈਨੇਜਰ ਕੌਣ ਸੀ ਜਿਹਨਾਂ ਨੇ ਜੁਆਇਨ ਕੀਤਾ ਉਹ ਆਪਣੇ ਗੁਰਵਿੰਦਰ ਸਿੰਘ ਨੇ ਨਹੀਂ ਨਹੀਂ ਗੁਰਵਿੰਦਰ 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 ਸਿੰਘ ਦੀਪਿੰਦਰ ਦੀਪਿੰਦਰ ਨਾ ਮੈਂ ਸਹੀ ਨਾ ਗੁਰਵਿੰਦਰ ਪਹਿਲਾਂ ਤੇ ਜਿਹੜਾ ਮੁੱਲ ਜਮਾ ਦਵਿੰਦਰ ਸਿੰਘ ਹੈ ਨਾ ਦੀਪਿੰਦਰ ਹਾਜੀ ਦੀਪਿੰਦਰ ਉਹੀ ਜਦੋਂ ਜਾ ਕੇ ਉਹਨਾਂ ਨੇ ਸਾਨੂੰ ਦੱਸਿਆ ਤਾਂ ਅਸੀਂ ਇੱਥੇ ਟੀਮ ਬਣਾ ਕੇ ਭੇਜਤੀ ਇੱਥੇ ਚਾਰ ਮੈਨੇਜਰਾਂ ਇੰਜੀਨੀਅਰ ਮੇਜਰ ਗਰਮੇਲ ਸਿੰਘ ਨੇ ਨਾਲ ਸਾਰੇ ਮੈਨੇਜਰਾਂ ਦੀ ਟੀਮ ਬਣਾ ਕੇ ਭੇਜੀ ਜਿਹਨਾਂ ਜਾ ਕੇ ਉਹਨਾਂ ਨੇ ਚੈੱਕ ਆ ਕੀਤਾ ਉਹਦੇ ਵਿੱਚ ਗਾਹਾਂ ਨਤਾਈਆਂ ਬਹੁਤ ਵੱਡੀਆਂ ਆਈਆਂ ਜਿੱਥੇ ਇੱਥੇ ਨੇ ਚੈੱਕ ਕੀਤਾ ਉਹਦੇ ਲਿਮਟਾਂ ਦੇ ਵਿੱਚ ਹੇਰਫੇਰ ਕੀਤਾ ਹੋਇਆ ਤੋਂ ਇਹਨਾਂ ਨੇ ਫਿਰ ਸਾਮ ਨੂੰ ਸਾਨੂੰ ਦੱਸਿਆ ਵੀ ਇਹ ਤਾਂ ਗਾਹਾਂ ਬਹੁਤ ਜਾਂਚ ਦਾ ਵਿਸ਼ਾ ਹੈਗਾ ਇਹ ਬਹੁਤ ਵੱਡੀ ਪੱਧਰ ਤੇ ਹੋਈ ਹੈ ਚਲੋ ਅਸੀਂ ਉਹ ਦੇਖ ਕੇ ਜਦੋਂ ਸਾਡੇ ਧਿਆਨ 'ਚ 90 ਲੱਖ ਰੁਪਇਆ ਆਇਆ ਅਸੀਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲ ਕੇ 24 ਘੰਟਿਆਂ 'ਚ ਐਫ कराके ਤੇ ਉਦੋਂ ਮਗਰੋਂ ਜਾਂਚ ਚੱਲ ਰਹੀ ਹੈ ਜੀ ਹੁਣ ਅਸੀਂ 1 ਕਰੋੜ 39 ਲੱਖ ਤੇ ਪਹੁੰਚ ਚੁੱਕੇ ਹਾਂ ਤੇ ਹਜੇ ਵੀ ਜਾਂਚ ਚੱਲਦੀਆਂ ਚਾਰ ਸੁੱਟੀਆਂ ਆ ਗਈਆਂ ਤੇ ਅੱਜ ਸੋਮਵਾਰ ਫੇਸਟ ਸਟਾਰਟ ਦਾ ਇਹ ਜਾਂਦੀ ਇਸ ਦਾ ਵੀ ਲੰਮਾ ਸਮਾਂ ਉੱਥੇ ਬੈਠਣ ਦਾ ਕਾਰਨ ਬਣਿਆ ਇਹ ਬੈਂਕਾਂ ਦੇ ਵਿੱਚ ਹੋਰ ਬੈਂਕਾਂ ਵਿੱਚ ਜਿੱਥੇ ਵੀ ਪੰਜ ਸਾਲ ਲੱਗਿਆ ਜਿਹੜਾ ਮਨੇ ਸਾਰੇ ਜਾਂਚ ਕਰਾ ਰਹੇ ਹਾਂ ਕੋਈ ਦਿੱਕ ਹੋਈ ਵੀ ਹੈ ਇਹ ਜਾਂਚ ਚੱਲ ਰਹੀ ਹੈ ਜੀ ਹਜੇ ਸਾਨੂੰ ਐਂ ਲੱਗਦਾ ਵੀ ਅੱਗੇ ਵੀ ਬਹੁਤ ਵਧਣ ਦੀ ਸੰਭਾਵਨਾ ਹੈ ਦੀ ਤੇ ਬਾਕੀ ਇਹ ਇੱਥੇ ਤੱਕ ਸਮਝਾਓ ਵੀ ਅਖਰ ਠੱਗੀ ਹੁੰਦੀ ਕਿਵੇਂ ਸੀਗੀ ਕੀਵੇਂ ਠੱਗੀ ਹੁੰਦੀ ਸੀ ਉਹ ਠੱਗੀ ਸਾਨੂੰ ਸਾਰੀ ਐਮ.ਡੀ. ਸਾਹਿਬ ਦੱਸ ਦਿੰਦੇ ਨਹੀਂ ਉਹ ਐਮ.ਡੀ. ਸਾਹਿਬ ਸਾਨੂੰ ਡੀਟੇਲ ਨਾਲ ਦੱਸ ਦਿੰਦੇ ਨਾ ਉਹਦੇ ਵਿੱਚ ਜਿਨ੍ਹਾਂ ਨੇ ਇਹ ਕਪਲਾ ਕੀਤਾ ਬੈਂਕੇ ਨਾਲ ਉਹਨਾਂ ਦਾ ਨਾਮ ਦੀਪਿੰਦਰ ਸਿੰਘ ਹੈ ਤੇ 2000 ਔਨਵਰਡਸ ਅਜੀ ਰਿਕਾਰਡ ਉਹਦਾ ਕੱਢਿਆ 2000 ਤੋਂ ਲੈ ਕੇ 2018 ਤੱਕ ਉਹ ਇੱਕ ਵਾਰੀ ਉੱਥੇ ਰਹੇ ਆ ਕਿੰਨੇ ਜੀ ਕਿੰਨੇ 2000 ਤੋਂ ਲੈ ਕੇ 2018 ਤੱਕ ਉਸ ਤੋਂ ਪਹਿਲਾਂ ਆ ਦਾ ਵੀ ਰਿਕਾਰਡ ਸਾਨੂੰ ਨਹੀਂ ਲੱਭਿਆ ਬ੍ਰਾਂਚੋਂ ਪਰ ਜਿੰਨਾ ਸਾਨੂੰ ਪਤਾ ਉਹ 2000 ਤੋਂ ਲੈ ਕੇ 2018 ਤੱਕ ਉਹ ਇੱਕੋ ਬ੍ਰਾਂਚ ਹੀ ਰਹੇ ਆ 2018 ਚ ਉਹਨਾਂ ਦੀ ਬ੍ਰਾਂਚ ਮੈਨੇਜਰ ਸੇਮ ਪੋਸਟ ਤੇ ਐਜ਼ ਅ ਬ੍ਰਾਂਚ ਮੈਨੇਜਰ ਮਤਲਬ ਕਿ ਪਹਿਲਾਂ ਉਹ ਪੀਐਨ ਭਰਤੀ ਹੋਏ ਸੀਗੇ ਫਿਰ ਕਲਰਕ ਬਣੇ ਫਿਰ ਅਕਾਊਂਟੈਂਟ ਬਣੇ ਫਿਰ ਅਸਿਸਟੈਂਟ ਮੈਨੇਜਰ ਹੁਣ ਉਹ ਅਸਿਸਟੈਂਟ ਮੈਨੇਜਰ ਆ ਤੇ 2018 ਚ ਇਹਨਾਂ ਦੀ ਬਦਲੀ ਕੀਤੀ ਗਈ ਸੀਗੀ ਕਾਲਾ ਝੜ ਬ੍ਰਾਂਚ ਦੀ ਉਸ ਟਾਈਮ ਮੈਂ ਹੀ ਇੱਥੇ ਜਿਲ੍ਹਾ ਮੈਨੇਜਰ ਸੀ ਉਸ ਟਾਈਮ ਵੀ ਅਸੀਂ 5 ਸਾਲ ਤੋਂ ਉੱਤੇ ਵਾਲੇ ਕਈ ਬੰਦੇ ਬਦਲੇ ਸੀ ਕਿਹੜੇ ਸਾਲ ਚ ਕੀ ਕਾਲਾ ਝੜ 2018 ਚ ਜੁਲਾਈ ਚ ਕੀਤੀ ਸੀਗੀ ਤੇ ਉਸ ਤੋਂ ਬਾਅਦ 5 ਕੁ ਮਹੀਨੇ ਉੱਥੇ ਰਹੇ ਉਸ ਤੋਂ ਬਾਅਦ ਦੁਬਾਰਾ ਆ ਗਏ। ਇਹ ਦੁਬਾਰਾ ਅਗੇ ਉੱਥੇ ਚਲੇ ਗਏ ਸੀ। ਤੇ ਟੋਟਲ ਸਰਵਿਸ ਇਹਨਾਂ ਦੀ ਯਾਨੀ ਕਿ 24 ਸਾਲ ਦੇ ਲਗਭਗ ਇੱਕੋ ਬ੍ਰਾਂਚ ਦੀ ਆ। ਅਲੱਗ-ਅਲੱਗ ਔਦਿਆਂ ਤੇ ਰਹਿੰਦੇ ਹੋਏ ਤੇ ਜ਼ਿਆਦਾਤਰ ਚੀਮੇ ਬ੍ਰਾਂਚ ਹੀ ਰਹੇ ਆ। ਤੇ ਉੱਥੇ ਇਹਨਾਂ ਦੀ ਇਲਾਕੇ 'ਚ ਗੁੱਡਵਿਲ ਬਹੁਤ ਬਣ ਗਈ। ਬ੍ਰਾਂਚ 'ਤੇ ਭਰੋਸਾ ਕਰਦੇ ਸੀਗੇ ਤੇ ਸੁਭਾਅ ਵੀ ਵਧੀਆ ਸੀ ਇੱਕ ਦੂਜੇ ਨਾਲ ਗੱਲਬਾਤ ਵੀ ਵਧੀਆ ਕਰਦੇ ਸੀਗੇ। ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਬਹੁਤ ਸਾਰੇ ਫਾਰਮਰਸ ਨੂੰ ਜਦੋਂ ਕੋਈ ਆਪਦੀ ਲਿਮਿਟ ਵਧਾਉਣੀ ਹੁੰਦੀ ਆ ਜਾਂ ਕਿਸੇ ਕਾਰਨ ਕਰਕੇ ਆ ਵੀ ਲਿਮਿਟ ਬੰਦ ਕਰਾਉਣੀ ਹੁੰਦੀ ਆ ਉਹ ਆਪਦੇ ਸਾਰੇ ਪੈਸੇ ਭਰ ਕੇ ਬੈਂਕ ਤੋਂ ਨੋ ਡਿਊ ਸਰਟੀਫਿਕੇਟ ਲੈ ਲੈਂਦੇ ਆ ਤੇ ਨੋ ਡਿਊ ਸਰਟੀਫਿਕੇਟ ਲੈ ਕੇ ਉਹ ਆਪਦੇ ਰੈਵਨਿਊ ਡਿਪਾਰਟਮੈਂਟ ਚ ਪਟਵਾਰੀ ਹਲਕਾ ਪਟਵਾਰੀ ਨੂੰ ਦੇ ਦਿੰਦੇ ਆ ਤੇ ਉਹ ਉਹਨਾਂ ਦੀ ਜ਼ਮੀਨ ਫਕ ਕਰ ਦਿੰਦੇ ਆ ਜਿਹਦੇ ਮਸਲੇ ਦਾ ਅਕਾਊਂਟ ਆ ਉਹ ਜ਼ੀਰੋ ਕਰਕੇ ਨਿਲ ਕਰਨਾ ਹੁੰਦਾ ਅਕਾਊਂਟ ਬੰਦ ਕਰਨਾ ਹੁੰਦਾ ਸਿਸਟਮ ਚ ਇਹਨਾਂ ਨੇ ਨੋ ਡਿਊ ਦੇਣ ਤੋਂ ਬਾਅਦ ਅਕਾਊਂਟ ਜ਼ੀਰੋ ਦਾ ਬੈਲੈਂਸ ਕਰਤਾ ਪਰ ਅਕਾਊਂਟ ਬੰਦ ਨਹੀਂ ਕੀਤਾ ਸਿਸਟਮ ਚੋਂ ਤੇ ਲੇਟਰ ਆਨ ਜਿਹੜੇ ਉਹ ਕਿਉਂਕਿ ਲੋਕਲ ਜਿਆਦਾ ਲੰਮਾ ਸਮਾਂ ਉੱਥੇ ਰਹਿ ਚੁੱਕੇ ਸੀਗੇ ਲੋਕਾਂ ਨਾਲ ਬਣਦੀ ਸੀ ਤੇ ਉਹਨਾਂ ਦੀ ਚੈੱਕ ਬੁੱਕ ਵਗੈਰਾ ਇਹ ਲੈ ਲੈਂਦੇ ਸੀ ਸਾਈਨ ਕਰਾ ਕੇ ਜਿੰਨੇ ਵੀ ਅਸੀਂ ਹੁਣ ਤੱਕ ਕਾਊਂਟਰੇਸ ਕੀਤੇ ਆ ਉਹਦੇ ਚੋਂ ਅਮਾਉਂਟਸ ਜਿਆਦਾ ਟਰਾਂਸਫਰ ਹੋ ਕੇ ਇਹਨਾਂ ਦੀ ਵਾਈਫ ਦੇ ਅਕਾਊਂਟ ਦੇ ਥਰੂ ਇਹਨਾਂ ਦੀ ਬੇਟੀ ਦੇ ਅਕਾਊਂਟ ਚ ਆਈਆਂ ਨੇ ਤੇ ਇਸ ਤਰੀਕੇ ਨਾਲ ਨੇ ਜਿਹੜੇ ਫਾਰਮਰਸ ਆਫ ਦਾ ਅਕਾਊਂਟ ਬੰਦ ਕਰਾ ਚੁੱਕੇ ਸੀਗੇ ਫੱਕ ਹੋ ਚੁੱਕੀ ਸੀ ਜਿਨ੍ਹਾਂ ਦੀ ਲੈਂਡ ਰੈਵਨਿਊ ਚ ਉਹਨਾਂ ਦੇ ਅਕਾਊਂਟ 'ਤੇ ਜਿਆਦਾ ਠੱਗੀ ਮਾਰੀ ਆ ਤੇ ਅਗੇਂਸਟ ਉਹਨਾਂ ਨੇ ਲੋਨ ਲਿਆ ਸੀ ਉਹ ਜ਼ਮੀਨ ਤਾਂ ਉਹਨਾਂ ਦੀ ਫੱਕ ਹੋ ਗਈ ਉਹ ਤਾਂ ਉਹਦੀ ਸਕਿਉਰਿਟੀ ਵਾਪਸ ਲੈ ਗਏ ਰੈਵਨਿਊ ਚੋ ਵੀ ਰਿਕਾਰਡ ਆਫ ਦਾ ਉਹ ਆਫ ਦਾ ਫਕਰਵਾ ਚੁੱਕੇ ਆ ਤੇ ਸਾਰੀ ਜਿਹੜੀ ਠੱਗੀ ਆ ਉਹ ਇਸ ਟਾਈਮ ਬੈਂਕ ਨਾਲ ਵਜਈ ਆ ਸਰ ਕਿੰਨੀ ਕੁ ਠੱਗੀ ਹੈ ਇਹ ਜੀ ਹੁਣ ਤੱਕ ਅਸੀਂ ਜਿਹੜਾ ਜਾਂਚ ਦਾ ਵਿਸ਼ਾ ਇਨਵੈਸਟੀਗੇਸ਼ਨ ਟੀਮ ਚੱਲ ਰਹੀ ਆ ਮੈਂ ਖੋਦ ਉੱਥੇ ਦੋ ਦਿਨ ਗਿਆ ਆ ਜੇ ਮੈਂ ਨਾਲ ਹੀ ਜਾ ਕੇ ਟੀਨ ਦੇ ਚੈੱਕ ਕੀਤਾ ਤੇ ਸਾਡੇ ਕੋਲ ਜਿਹੜੀ ਕਿ ਜੋ ਇਸ ਟਾਈਮ ਤੱਕ ਫਿਗਰ ਆਈ ਆ ਉਹ ਹੁਣ 1 ਕਰੋੜ 39 ਲੱਖ 13000 ਦੀ ਆ ਇਸ ਟਾਈਮ ਤੇ ਫਰਦਰ ਓਨ ਇਨਵੈਸਟੀਗੇਸ਼ਨ ਜਿੱਦਾਂ ਜਿੱਦਾਂ ਚੱਲ ਰਹੀ ਆ ਉਮੀਮ ਕੋਗੇ ਰਿਕਾਰਡ ਬਹੁਤ ਪਿੱਛੇ ਤੱਕ ਚੈੱਕ ਕੀਤਾ ਜਾਵੇ। ਖਾਤੇ ਤੁਸੀਂ ਸਰਚ ਕਰ ਰਹੇ ਨੇ ਮੈਨੂੰ ਲੱਗਦਾ ਅਜੇ ਤੱਕ 16 ਖਾਤੇ ਉਹ ਆ ਜੀ ਜਿਨ੍ਹਾਂ ਲਈ ਅਸੀਂ ਕਨਫਰਮ ਹੋ ਚੁੱਕੇ ਹਾਂ। ਕਨਫਰਮ ਹੋਤੇ ਕਿੰਨੇ ਖਾਤੇ ਆ ਜੀ ਪੈਂਡਿੰਗ ਪਏ ਨੇ ਜੀ? ਲਗਭਗ ਤਾਂ ਉਹ ਤਾਂ ਲਿਮਟਾਂ ਦਾ ਟੋਟਲ 150 ਨਹੀਂ ਪਰ ਬਹੁਤ ਲਿਮਟਾਂ ਸੀ ਡੋਰ ਟੂ ਡੋਰ ਜਾ ਕੇ ਚੈੱਕ ਕੀਤੀਆਂ ਨੇ ਉਹ ਸਹੀ ਵੀ ਆ। ਓਵਰ 70-80 ਲਿਮਟਾਂ ਤੋਂ ਵੱਧ ਬੰਦੇ ਹੈ ਜੇ ਮਿਲੇ ਨੇ ਜਿਨ੍ਹਾਂ ਦੀ ਜਨ ਕਿ ਜੋ ਅਸੀਂ ਪੁੱਛਿਆ ਜੋ ਸਾਡੇ ਸਿਸਟਮ ਚ ਬੋਲਦਾ ਉਹ ਹੀ ਉਹਨਾਂ ਦੀ ਦੇਣਦਾਰੀ ਆ ਤੇ ਉਹੀ ਫਰਜ਼ ਸਾਡੇ ਕੋਲੇ ਪਈ ਆ। ਇਸ ਮੀਨਸ ਇਟ ਮੀਨਸ ਉਹ ਸਹੀ ਨਹੀਂ। ਤੇ ਹਲੇ ਜ ਫਿਰ ਇਹ ਆਪਾਂ ਕਹਿ ਸਕਦੇ ਹਾਂ ਵੀ ਕਿੰਨੇ ਮਾਡ ਸਰ ਰੋੜ ਬੈਂਕ ਚ ਵੀ ਤੁਹਾਡੇ ਕੋਲ ਅਜੇ ਨਹੀਂ ਚੈੱਕ ਹੋਈ ਦੇਖੋ ਜੀ ਮੈਂ ਦੋ ਬ੍ਰਾਂਚਾਂ ਚ ਚੈੱਕ ਕੀਤੀਆਂ ਨੇ ਬ੍ਰਾਂਚਾਂ ਦਾ ਕਾਫੀ ਚੈੱਕ ਕੀਤੀਆਂ ਨੇ ਪਰ ਦੋ ਬ੍ਰਾਂਚਾਂ ਚ ਮੈਨੂੰ ਜਿੱਥੇ ਕਮੀਆਂ ਪੇਸ਼ੀਆਂ ਮੇਰੇ ਸਾਹਮਣੇ ਆਈਆਂ ਤੇ ਦੋਨੇ ਬੰਦੇ ਮੈਂ ਸਸਪੈਂਡ ਕੀਤੇ ਆ ਰਾਈਟ ਵੀ ਮੈਂ ਜਿਸ ਦਿਨ ਮੈਂ ਚੈੱਕ ਕੀਤੀ ਸੀ ਬ੍ਰਾਂਚ ਚੀਮਾ 22 19 ਤਰੀਕ ਨੂੰ ਸ਼ਾਇਦ ਤੇ ਉਦੋਂ ਹੀ ਮੈਂ ਸ਼ਾਮ ਨੂੰ ਉਹਨੂੰ ਸਸਪੈਂਡ ਕਰਤਾ ਸੀ ਚੀਮਾ 19 ਜਨਵਰੀ ਨੂੰ ਹਾਂ ਜੀ ਹਾਂ ਜੀ ਉਜੀ ਬ੍ਰਾਂਚ ਕਿਹੜੀ ਹੈ ਇੱਕ ਮੈਂ ਬ੍ਰਾਂਚ ਚੈੱਕ ਕੀਤੀ ਸੀ ਜੀ 12 ਤਰੀਕ ਨੂੰ ਪਿੰਡਰਾ ਉੱਥੇ ਮੈਨੂੰ ਕੋਈ ਗੜਬੜ ਲੱਗੀ ਸੀਗੀ ਹਾਂਜੀ ਹਾਂਜੀ ਪਿੰਡਰਾ ਬ੍ਰਾਂਚ ਤੇ ਉਹ ਬ੍ਰਾਂਚ ਮੈਨੇਜਰ ਨੂੰ ਵੀ ਅਸੀਂ ਸੇਮ ਡੇ ਸਸਪੈਂਡ ਕਰ ਦਿੱਤਾ ਉਹ ਕਿਹਨੇ ਜਨੇ ਉਹ ਫੋਨ ਨੇ ਉਹ ਸੀ ਨਵੀਨ ਕੁਮਾਰ ਜੀ ਜੀਪਿੰਦਰ ਨੂੰ ਉਹਨੇ ਨਹੀਂ ਦੱਸਿਆ ਦੀਪਿੰਦਰ ਨੂੰ ਉਹਨੇ ਨਹੀਂ ਕੀਤਾ ਜੀ ਸਰ ਇਹ ਕੀ ਲੱਗਦਾ ਵੀ ਕਪਲਾ ਕਿੰਨਾ ਕਾਊਂਟ ਕਿੰਨੇ ਅਮਾਊਂਟ ਦਾ ਹੋ ਸਕਦਾ ਅਪਰੋਕਸੀਮੇਟ ਦੇਖੋ ਜੀ ਆਪਾਂ ਨਾ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਜਾਂਚ ਦਾ ਵਿਸ਼ਾ ਹੈ ਹੁਣ ਕਿਉਂਕਿ ਜਿਵੇਂ ਅਸੀਂ ਡੋਰ ਟੂ ਡੋਰ ਟੀਮਾਂ ਲਾ ਕੇ ਕੱਲੇ ਕੱਲੇ ਘਰ ਤੋਂ ਜਾ ਕੇ ਪੁੱਛ ਕੇ ਆਏ ਵੀ ਤੁਹਾਡੀ ਕਿੰਨੇ ਲੱਖ ਦੀ ਲਿਮਟ ਸੀ ਕਿੰਨੀ ਜ਼ਮੀਨ ਤੁਸੀਂ ਪਲੇਜ ਕਰਾਈ ਸੀ ਤੁਹਾਡੇ ਕੋਲ ਟੋਟਲ ਲੈਂਡ ਕਿੰਨੀ ਸੀ ਸਾਡੀ ਕੋਈ ਜਿਹੜੀ ਜਦੋਂ ਲਿਮਟ ਬਣਾਉਨੇ ਆ ਤਾਂ ਟੋਟਲ ਲੈਂਡ ਦੀ ਓਨਰਸ਼ਿਪ ਦੇ ਹਿਸਾਬ ਨਾਲ ਬਣਾਉਨੇ ਆ ਤੇ ਜਦੋਂ ਅਸੀਂ ਜਿਹੜੀ ਆਰ ਰੈਨ ਕਰਦੇ ਆ ਉਹ ਆਪਦੀ ਜਿੰਨੀ ਲਿਮਟ ਬਣਦੀ ਹੈ ਉਹਦੇ ਹਿਸਾਬ ਨਾਲ ਕਰਦੇ ਆ ਵੀ ਕਿੰਨਾ ਸਰਕਾਰੀ ਰੇਟ ਆ ਉਹਦੇ ਹਿਸਾਬ ਨਾਲ ਜੋ ਸਾਨੂੰ ਹਦਾਇਤਾਂ ਨੇ ਉਹਦੇ ਹਿਸਾਬ ਨਾਲ ਤੇ ਹੁਣ ਆਪਾਂ ਇਹ ਕਹਿ ਨਹੀਂ ਸਕਦੇ ਪੱਕੇ ਤੌਰ ਤੇ ਵੀ ਕਿਤ ਤੱਕ ਜਾਊਗੀ ਗੱਲ ਕਿਉਂਕਿ ਕੱਲੇ ਕੱਲੇ ਨੂੰ ਮਿਲੇ ਆ ਅਸੀਂ ਜਿਨ੍ਹਾਂ ਨੂੰ ਮਿਲ ਲਏ ਤੇ ਕਾਫੀ ਲੋਕਾਂ ਨੇ ਪਰ ਬਹੁਤੀਆਂ ਜਿਹੜੀਆਂ ਫੱਕ ਹੋ ਚੁੱਕੀਆਂ ਜ਼ਮੀਨਾਂ ਤੇ ਉਹ ਸਾਡੇ ਕੋਲ ਚੱਲ ਰਹੀਆਂ ਉਹ ਤਾਂ ਸਿੱਧਾ ਫਰਾਡ ਆ ਸਾਡੇ ਨਾਲ। ਇਟ ਮੀਨਸ ਇਹ ਹੋ ਗਿਆ ਸਰ ਕਿ ਉਹਨਾਂ ਵੀ ਕਿਸਾਨਾਂ ਦੇ ਤਾਂ ਖਾਤੇ ਉਹ ਮਤਲਬ ਜ਼ੀਰੋ ਹੋ ਗਿਆ ਬੈਲੈਂਸ ਕਿਸਾਨਾਂ ਕਨੇ ਦਾ ਜ਼ੀਰੋ ਹੋ ਗਿਆ ਬੈਲੈਂਸ। ਪਰ ਬੈਂਕ ਕੰਨੀ ਉਹ ਪੈਸੇ ਖੜੇ ਨੇ ਜੀ ਉਹਨਾਂ ਨੇ ਆਪ ਇਸਤੇਮਾਲ ਕਰ ਲੇ ਕਢਾ ਕੇ। ਹਾਂ ਹਾਂ ਜੀ ਹਾਂ ਜੀ। ਤੇ ਉਹ ਜਿਹੜੀ ਜਿਹੜੀ ਸਿਕਿਉਰਿਟੀ ਅਗੇਂਸਟ ਉਹਨਾਂ ਨੇ ਸਭ ਤੋਂ ਲਿਮਿਟ ਲਈ ਸੀ ਉਹ ਸਿਕਿਉਰਿਟੀ ਰੈਵਨਿਊ ਡਿਪਾਰਟਮੈਂਟ ਚ ਫੱਕ ਹੋ ਚੁੱਕੀ। ਉਹ ਕਲੀਅਰ ਹੋ ਚੁੱਕੀ। ਕੋਈ ਵੀ ਕਿਸਾਨ ਇਸ ਤਰ੍ਹਾਂ ਦਾ ਹੈਗਾ ਵੀ ਜਿਹਦੇ ਫੱਕ ਨਾ ਉਹ ਜੀ ਜਾਂਚ ਦਾ ਵਿ ਹਾਂ ਕਿਉਂਕਿ ਹੁਣ ਆਪਾਂ ਜਿਨ੍ਹਾਂ ਨੂੰ ਮਿਲ ਰਹੇ ਆ ਜਿਨ੍ਹਾਂ ਨੇ ਆਪਾਂ ਨੂੰ ਦੱਸਤਾ ਵੀ ਸਾਡੇ ਐਨਪੀਐਸੇ ਖੜੇ ਆ ਉਹ ਸਾਡੇ ਨਾਲ ਲਿਸਟ ਨਾਲ ਟਿਕ ਕਰ ਗਏ ਤਾਂ ਇਟ ਮੀਨਸ ਉਹ ਮੈਜੋਰਟੀ ਕਈ ਬੰਦੇ ਹੈਗੇ ਜਿਨ੍ਹਾਂ ਦਾ ਵੀ 70 80 ਬੰਦੇ ਤਾਂ ਮਿਲ ਗਏ ਸਾਨੂੰ ਜਿਨ੍ਹਾਂ ਦਾ ਡਾਟਾ ਸਾਡੇ ਨਾਲ ਮੈਚ ਕਰਦਾ ਸਹੀ ਉਹਨਾਂ ਕਨੇ ਲੋਨ ਲੱਗਦਾ ਤੇ ਸਹੀ ਲਿਮਟ ਚੱਲ ਰਹੀ ਹੈ ਇਹਦੀ ਪੋਸਟ ਅਸਿਸਟੈਂਟ ਮੈਨੇਜਰ ਦੀ ਸੀ ਨਾ ਹਾਂਜੀ ਹਾਂਜੀ ਇਹ ਆਪਦੇ ਫਾਦਰ ਦੀ ਜਗਾ ਆਏ ਸੀਗੇ ਜੀ ਕੰਪੈਸ਼ਨਟ ਗਰਾਉਂਡ ਤੇ 92 ਦੇ ਵਿੱਚ ਤੇ ਅਸੀਂ 2000 ਤੋਂ ਇਹਨਾਂ ਦਾ ਰੈਕੋਰਡ ਚੈੱਕ ਕੀਤਾ ਨਹੀਂ ਅਸਿਸਟੈਂਟ ਮੈਨੇਜਰ ਹੀ ਸਾਡੇ ਜ਼ਿਆਦਾ ਬ੍ਰਾਂਚ ਮੈਨੇਜਰ ਲੱਗੇ ਹੋਏ ਹਾਂ ਹਾਂ ਜੀ ਜ਼ਿਆਦਾਤਰ ਜਿਹੜੇ ਸਾਡੇ ਬ੍ਰਾਂਚ ਮੈਨੇਜਰ ਨੇ ਉਹ ਅਸਿਸਟੈਂਟ ਮੈਨੇਜਰ ਹੀ ਨੇ ਹਾਂ ਜੀ ਉਹਦਾ ਅਕਾਊਂਟ ਹੈ ਨਾ ਜ਼ੀਰੋ ਕਰ ਦਿੰਦੇ ਸੀਗੇ ਸਿਸਟਮ ਦੇ ਉੱਤੇ ਕਾਉਂਟ ਹੋ ਜਾਂਦਾ ਸੀ ਸਿਸਟਮ ਦੇ ਵਿੱਚ ਓਪਨ ਰਹਿਦਾ ਸੀ ਉਹ ਚੈੱਕ ਬੁੱਕ ਕਿਉਂਕਿ ਉਹ ਲੋਕ ਉੱਥੇ ਲੰਬਾ ਟਾਈਮ ਇੱਕ ਜਗ੍ਹਾ ਰਹਿਗੇ ਸਾਰੇ ਲੋਕਾਂ ਨਾਲ ਬਣਦੀ ਸੀਗੀ ਹੁਣ 24 ਸਾਲ ਇੱਕ ਬ੍ਰਾਂਚ ਤੁਸੀਂ ਲਾ ਦੋ ਉੱਥੇ ਪੀਐਨ ਉੱਥੇ ਕਲਰਕ ਉੱਥੇ ਕਾਉਂਟੈਂਟ ਉੱਥੇ ਅਸਿਸਟੈਂਟ ਮੈਨੇਜਰ ਤੋਂ ਪਰ ਉਸਾ ਇਹਨਾਂ ਬਣ ਜਾਂਦਾ ਵੀ ਲੋਕ ਕਹਿੰਦੇ ਵੀ ਸਾਡਾ ਖਾਤਾ ਨਲ ਹੋ ਗਿਆ ਪਟਵਾਰੀ ਕੋਲੇ ਸਾਡੀ ਜ਼ਮੀਨ ਫੱਕ ਹੋ ਗਈ ਚੈੱਕ ਬੁੱਕ ਤੇ ਪਾਸ ਬੁੱਕ ਜਮਾ ਕਰਾਉਣੀ ਹੁੰਦੀ ਸੀ ਉਹ ਦੇ ਦੇ ਦਿੰਦੇ ਸੀ ਉਸੇ ਚੈੱਕ ਬੁੱਕ ਨੂੰ ਉਹ ਮਿਸ ਯੂਜ਼ ਕਰਦੇ ਉਹ ਤਾਂ ਸਾਈਨ ਉਹ ਤਾਂ ਸਾਈਨ ਕਰਾ ਲੈਂਦੇ ਸੀ ਪਹਿਲਾਂ ਜਿਹੜੀ ਐਫ ਆਈ ਆਰ ਤੁਸੀਂ ਕਰਵਾ ਲਈ ਉਹ ਕਿੰਨੀ अमाउंट ਉਹਦੇ ਚ ਉਸ ਟਾਈਮ ਜਿਸ ਦਿਨ ਆਪਾਂ ਪਹਿਲੇ ਦਿਨ ਸਾਰੀਆਂ ਲਿੰਟਾਂ ਲੱਭੀਆਂ ਸੀ ਸਾਡੇ ਕੋਲੇ 90 ਲੱਖ ਤੱਕ ਦੀ ਅਮਾਉਂਟ ਸੀਗੀ ਤੇ ਫਿਰ ਅਸੀਂ ਉਹਦੇ ਚ ਐਫ ਆਈ ਆਰ ਕਿਉਂਕਿ ਕਰਾਉਣੀ ਜ਼ਰੂਰੀ ਸੀਗੀ ਵੀਰ ਅਮਾਉਂਟ ਜਾਦੇ ਸੀ ਅਸੀਂ 90 ਕ ਲੱਖ ਦੀ ਕਰਾਤੀ ਤੇ ਫਰਦਰ ਜਿੰਮੇ ਜਿੰਮੇ ਆਈ ਜਾਊਗੀ ਅਸੀਂ ਐਡ-ਆਨ ਕਰੂ ਹਾਂ ਸਪਲੀਮੈਂਟਰੀ ਹਾਂਜੀ ਅਸੀਂ ਐਡ-ਆਨ ਕਰਾਵਾਂਗੇ ਬਿਲਕੁਲ ਸਾਡੇ ਬੋਰਡ ਨੇ ਸਾਡਾ ਬਹੁਤ ਸਾਥ ਦਿੱਤਾ ਜੀ ਉਸੇ ਦੇ ਨੀ ਸਾਡੇ ਨਾਲ ਗਏ ਆ ਇਹ ਸਾਰੇ ਅਕਿਊਜ਼ ਦੇ ਤਿੰਨੇ ਹਾਂਜੀ ਤਿੰਨ ਬੰਦੇ ਅਕਿਊਜ਼ ਨੇ ਇਹ ਅਕਿਊਜ਼ ਚਾਰ ਨੇ ਜੀ ਚੌਥਾ ਅਮਰਪਾਲ ਸਿੰਘ ਦੇ ਨਾਲ ਤਾਂ ਜੋਇੰਟ ਅਕਾਊਂਟ ਦੇ ਥਰੂ ਪੈਸੇ ਰੋਟੇਟ ਹੁੰਦੇ ਸੀ ਤਾਂ ਅਸੀਂ ਉਹ ਜਿਹੜਾ ਅਕਾਊਂਟ ਜੋਇੰਟ ਹੋਣ ਦੇ ਨਾਲ ਕਰਕੇ ਉਹਨਾਂ ਦੇ ਨਾਮ ਮਿਲਤਾਂ ਇੱਕ ਤਾਂ ਦੀਪਿੰਦਰ ਹੋ ਗਿਆ ਜੀ ਕਿਊਜ਼ ਇੱਕ ਉਹਨਾਂ ਦੀ ਵਾਈਫ ਆ ਜੀ ਸੁਖਵਿੰਦਰ ਕੌਰ ਵਾਇਪ ਸੁਖਵਿੰਦਰਪੁਰ ਹਾਂਜੀ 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 ਇੱਕ ਸੁਖਵਿੰਦਰ ਕੌਰ ਦੇ ਨਾਲ ਜਿਹਦਾ ਸਾਂਝਾ ਅਕਾਊਂਟ ਚੱਲਦਾ ਸੀ ਅਮਰਪਾਲ ਸਿੰਘ ਜੁਆ ਤੇ ਦੋਨੋਂ ਦੇ ਸੀ ਸੁਖਵਿੰਦਰਪੁਰ ਸੁਖਵਿੰਦਰ ਕੌਰ ਇਹ ਜੀ ਕੋਈ ਇਹਨਾਂ ਦੇ ਬਿਲਡਿੰਗ ਓਨਰ ਸੀਗੇ ਇਕੱਠੇ ਬਿਲਡਿੰਗ ਦਾ ਕਿਰਾਇਆ ਕਰੂ ਇਹਨਾਂ ਨੂੰ ਇਕੱਠਿਆਂ ਨੂੰ ਆਉਦਾ ਹੁੰਦਾ ਸੀਗਾ ਸੁਖਵਿੰਦਰ ਕੌਰ ਤੇ ਅਮਰਪਾਲ ਨੂੰ ਬੇਟੀ ਦਾ ਵੀ ਨਾਮ ਸੀ ਸਮਰੀ ਸੰਪ੍ਰੀਤ ਕੌਰ ਇਹ ਐਨਆਰਆਈ ਹੈ ਜੀ ਇਹ ਬੇਟੀ ਸਾਨੂੰ ਸੁਣਨ ਚ ਆਇਆ ਜੀ ਐਨ ਆਰ ਆ ਕਿਉਂਕਿ ਬਾਹਰ ਪੜਨ ਗਈ ਸੀ ਹੁਣ ਇੱਥੇ ਆਈ ਹੋਈ ਸੀ ਕਿਉਂਕਿ ਇਹਨਾਂ ਦੀ ਬੇਟੀ ਦੇ ਅਕਾਊਂਟ ਚੋਂ ਪੈਸੇ ਗਏ ਨੇ ਬੈਂਕ ਚੋਂ ਹਾਂ ਜੀ ਹਾਂ ਜੀ ਸਾਰੇ ਕੋਈ ਨਹੀਂ ਅਰੈਸਟ ਹੋਏ ਨਹੀਂ ਸਾਡੀ ਜਾਣਕਾਰੀ ਚ ਨਹੀਂ ਹੈ ਜਿਹੜਾ ਮੈਜਰ ਉਹ ਬਾਹਰ ਹੈ ਕਿ ਨਹੀਂ ਅਸੀਂ ਕੁਝ ਨਹੀਂ ਕਹਿ ਸਕਦੇ ਜੀ ਬਾਈ ਮੈਨੂੰ ਕੋਈ ਜਾਣਕਾਰੀ ਨਹੀਂ ਉਹਨੂੰ ਇੱਥੇ ਜੀ ਆਸੀਂ ਐਫ ਆਈ ਆਰ ਕਰਾਈ ਉਦੋਂ ਤੋਂ ਪਹਿਲਾਂ ਇੱਥੇ ਸੀ ਐਮਡੀ ਸਭ ਵਾਸੇ ਹਿੰਦੂ ਈ ਆ ਬੰਦਾ